ਡੇਰੇਦਾਰਾਂ ਮੂਹਰੇ ਸਰਕਾਰਾਂ ਫੇਰ ਇੱਕ ਵਾਰੀ ਚੁੱਪ ਕਰ ਗਈਆਂ। ਇਸ ਗੱਲ ਨਾਲ ਤੁਸੀਂ ਵੀ ਸਹਿਮਤ ਹੋਵੋਗੇ, ਪਰ ਤੁਸੀਂ ਕਿਉਂ ਚੁੱਪ ਹੋ? ਮੈਨੂੰ ਇਹ ਗੱਲ ਦਾ ਜਵਾਬ ਜ਼ਰੂਰ ਦੇ ਦਿਓ। ਹੁਣ ਅਗਲੇ ਕਹਿੰਦੇ ਸਾਡਾ ਡੇਰਾ ਨਹੀਂ, ਪਰ ਇੱਕ ਪਾਸੇ ਖੋਸਾ ਸਾਹਿਬ ਵਰਗੇ ਜਿਹੜੇ ਸਬੂਤ ਪੇਸ਼ ਕਰ ਰਹੇ ਉਹਨਾਂ ਨੂੰ ਦੇਖ ਕੇ ਤੇ ਮੈਂ ਕਹਿੰਦਾ ਵੀ ਉਹਨਾਂ ਦੀ ਵੈਬਸਾਈਟ ਦੇ ਉੱਪਰ ਜਾ ਕੇ ਜਦੋਂ ਰਾਜਾ ਕਮਲ ਸਿੰਘ ਦੀ ਵੈਬਸਾਈਟ ਦੇਖਦੇ ਆ ਤਾਂ ਉਹਦੇ ਉੱਤੇ ਦੇਖ ਕੇ ਸਾਰਾ ਕੁਝ ਹੀ ਕੀ ਉਹ ਦਿਸ ਰਿਹਾ ਯਾਰ। ਮੈਂ ਕਹਿੰਦਾ ਉਹ ਕਰਨੀ ਵਾਲੇ ਸੰਤ ਹੋਣਗੇ, ਮਹਾਪੁਰਸ਼ ਹੋਣਗੇ, ਪਰ ਮੈਂ ਕਹਿੰਦਾ ਜਥੇਦਾਰ ਦੇ ਮੂੰਹ ਦੇ ਵਿੱਚ ਸਾਡੇ ਦੇ ਘੁੰਗਣੀਆਂ ਕਿਉਂ ਪੈ ਗਈਆਂ? ਜਥੇਦਾਰ ਸਾਹਿਬ, ਐ ਨਹੀਂ ਸਰਦਾ, ਤੁਹਾਨੂੰ ਬੋਲਣਾ ਪਊਗਾ। ਜੇ ਤੁਹਾਡੇ ਮਨ 'ਚ ਵੀ ਇਹ ਸਵਾਲ ਹੈਗਾ ਵੀ ਇਹਦੇ ਉੱਤੇ ਸਪਸ਼ਟੀਕਰਨ ਹੋਣਾ ਚਾਹੀਦਾ। ਇੱਕ ਪਾਸੇ ਤਾਂ ਤੁਸੀਂ ਮੁੱਖ ਮੰਤਰੀ ਹੱਥ 'ਚ ਕੀ ਆ, ਮੈਂ ਕਹਿੰਦਾ ਮਰਿਆਦਾ ਫੜਾਈ ਜਾਂਦੇ ਹੋ ਵੀ ਭਾਈ ਕੀ ਆ ਸਾਡੀ ਗੁਰੂ ਮਰਿਆਦਾ ਕੀ ਆ, ਕਹਿੰਦੇ ਪਹਿਲਾਂ ਮਰਿਆਦਾ ਪੜ੍ਹ ਲਓ। ਮੈਂ ਕਹਿੰਦਾ ਤੁਸੀਂ ਵੀ ਆਹ ਮਰਿਆਦਾ ਪੜ੍ਹ ਲਓ ਪਹਿਲਾਂ, ਦੇਖ ਲਓ ਇੱਥੇ ਕੀ ਲਿਖਿਆ ਹੋਇਆ। ਜਿਹੜੀ ਇਸ ਪੇਜ ਦੇ ਉੱਤੇ ਕੀ ਹੈ ਕਲੌ ਸੱਸਾ ਲਿਖੀ ਵੀ ਆ, ਸ਼ਰੇਆਮ ਲਿਖ ਕੇ ਦੀਵੇ ਮਚਾ ਕੇ ਕੋਈ ਆਰਤੀ ਨਹੀਂ ਕਰਨੀ ਤੇ ਜੋਤਾਂ ਜਗਾਉਣੀਆਂ ਤੇ ਟੱਲ ਖੜਕਾਉਣ ਦੀ ਮਨਾਹੀ ਆ। ਤੇ ਸ਼ਰੇਆਮ ਕੀ ਆ ਉੱਥੇ ਟੱਲ ਲੱਗਿਆ ਕਿ ਨਹੀਂ ਲੱਗਿਆ? ਹਾਹਾ ਕਲਾਸ ਦੇ ਵਿੱਚ ਲਿਖਿਆ ਹੋਇਆ ਕਿ ਗੁਰੂ ਸਾਹਿਬ ਦੇ ਤੁਲ ਕਿਸੇ ਵੀ ਕੀ ਆ ਮੈਂ ਕਹਿੰਦਾ ਪੁਸਤਕ ਨੂੰ ਜਾਂ ਕਿਸੇ ਗ੍ਰੰਥ ਨੂੰ ਦਰਜਾ ਗੁਰਦੁਆਰਿਆਂ ਦੇ ਵਿੱਚ ਨਹੀਂ ਦਿੱਤਾ ਜਾ ਸਕਦਾ ਤੇ ਅਣਮਤ ਦਾ ਕੋਈ ਤਿਉਹਾਰ ਵੀ ਨਹੀਂ ਮਨਾਇਆ ਜਾ ਸਕਦਾ। ਹਾਹਾ ਕਲਾਸ ਕੀ ਕਹਿੰਦੀ ਆ ਵੀ ਗੁਰੂ ਘਰਾਂ ਦੇ ਵਿੱਚ ਜਿਹੜੀਆਂ ਤਸਵੀਰਾਂ ਹੈਗੀਆਂ ਉਹਨਾਂ ਨੂੰ ਵੀ ਰੱਖ ਕੇ ਕੀ ਆ ਉਹਦਾ ਪੂਜਾ ਨਹੀਂ ਕੀਤੀ ਜਾ ਸਕਦੀ, ਉਹਨੂੰ ਮੱਥੇ ਨਹੀਂ ਟੇਕੇ ਜਾ ਸਕਦੇ। ਤੇ ਹੁਣ ਜੇ ਆਪਾਂ ਗੁਰੂ ਘਰਾਂ ਦੀ ਗੱਲ ਕਰ ਲਈਏ, ਇਹ ਇਕੱਲੇ ਰਸੋਖਾਨਾ ਸਾਹਿਬ ਦੀ ਮੈਂ ਗੱਲ ਨਹੀਂ ਕਰਦਾ, ਹੋਰ ਵੀ ਬੜੇ ਗੁਰੂ ਘਰ ਨੇ ਜਿਹੜੇ ਰਾਜਾ ਨਵ ਕਮਲ ਜੀ ਦੇ ਕੀ ਆ ਨਾਂ ਦੇ ਉੱਤੇ ਚੱਲ ਰਹੇ ਆ। ਤੋਂ ਪਹਿਲਾਂ ਬੱਲੋਵਾਲ ਦਾ ਆ ਜਾਂਦਾ ਜਿੱਥੇ ਕੀ ਆ ਰਾਜਾ ਸਾਹਿਬ ਦਾ ਕਹਿੰਦੇ ਜਨਮ ਹੋਇਆ, ਇਹ ਗੁਰੂ ਸਾਹਿਬ ਦਾ ਨਾਨਕਾ ਘਰ ਆ। ਤੇ ਇੱਥੇ ਜੋ ਕੁਝ ਹੈ ਉਹ ਤੁਹਾਡੇ ਸਾਹਮਣੇ ਆ, ਪਹਿਲਾਂ ਦੇਖ ਲਓ ਤਸਵੀਰਾਂ ਦੇ ਵਿੱਚ। ਤੇ ਜਿਹੜਾ ਨਿਸ਼ਾਨ ਸਾਹਿਬ ਲੱਗਿਆ ਹੋਇਆ ਉਹਦੇ ਉੱਪਰ ਮੈਨੂੰ ਤੁਹਾਨੂੰ ਸਪਸ਼ਟ ਦਿਖਾਈ ਦਿੰਦਾ ਹੋਊ ਕਿ ਸਾਡੇ ਜਿੱਥੇ ਕੀ ਆ ਉੱਪਰਲੇ ਪਾਸੇ ਨਿਸ਼ਾਨ ਸਾਹਿਬ ਦੇ ਖੰਡਾ ਮਾ ਕੇ ਹੁੰਦਾ ਤਾਂ ਉੱਥੇ ਕੀ ਦਿਖਾਈ ਦੇ ਰਿਹਾ, ਮੋਰ ਦੇ ਖੰਭ ਦਿਖਾਈ ਦੇ ਰਹੇ ਆ। ਤੇ ਦੂਸਰਾ ਇੱਕ ਉੱਥੇ ਕੀ ਆ ਪੂਜਾ ਸਥਾਨ ਬਣਿਆ ਹੋਇਆ, ਪਲੰਘ ਸਾਹਿਬ ਦੇ ਨਾਂ ਦੇ ਉੱਤੇ ਕੀ ਆ ਬਣਿਆ ਹੋਇਆ, ਤੇ ਉੱਥੇ ਗੋਲਕਾਂ ਵੀ ਲੱਗੀਆਂ ਨੇ। ਹੁਣ ਗੱਲ ਕਰ ਲਈਏ ਆ ਮਜਾਰਾ ਜਿਹੜੇ ਕੀ ਆ ਨੌਵਾਦ ਪਿੰਡ ਦਾ ਨਾਂ ਕਹਿੰਦੇ ਅਸੀਂ ਮੰਨ ਲਿਆ, ਪਰ ਮਜਾਰਾ ਆਪਾਂ ਸਾਰੇ ਜਾਣਦੇ ਆ ਪੁਰਾਣੇ ਇਤਿਹਾਸ ਦੇ ਵਿੱਚ ਕੀ ਹੁੰਦਾ ਸੀ ਮਜਾਰਾ। ਪਰ ਇੱਥੇ ਜਿਹੜਾ ਕੀ ਆ ਮੈਂ ਕਹਿੰਦਾ ਅਸੀਂ ਚੰਦੋਆ ਸਾਹਿਬ ਲੱਗਿਆ, ਕਹਿੰਦਾ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਕੀ ਆ ਸਾਡੇ ਚਾਨਣੀ ਮਾ ਕੇ ਲੱਗੀ ਹੋਈ ਹੁੰਦੀ ਆ, ਉਹਦੇ ਉੱਪਰ ਜਿਹੜੀ ਕੀ ਆ ਤੁਕ ਉੱਕਰੀ ਹੋਈ ਆ, ਇਹ ਤੁਕ ਦੇਖ ਲਓ ਕੀ ਲਿਖੀ ਹੋਈ ਆ। ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਨਹੀਂ ਹੈਗੀ, ਇਹ ਇਹਨਾਂ ਦੇ ਧਾਰਮਿਕ ਗ੍ਰੰਥ ਜਿਹੜਾ ਹੈਗਾ ਭਗਵਾਨ ਵਿਲਾਸ ਜਿਹੜਾ ਉਹਦੇ ਵਿੱਚੋਂ ਲਈ ਗਈ ਤੁਕ ਆ। ਤੇ ਗੋਲਕ ਦੇ ਉੱਤੇ ਵੀ ਕੀ ਲਿਖਿਆ, ਧੰਨ ਧੰਨ ਸ਼੍ਰੀ ਕੀ ਆ ਰਾਜਾ ਨਵ ਕਮਲ ਸਾਹਿਬ ਜੀ ਮੈਂ ਕੀ ਆ ਲਿਖਿਆ ਹੋਇਆ ਗੋਲਕਾਂ ਦੇ ਉੱਤੇ। ਹੁਣ ਆ ਗੋਸਲਾ ਪਿੰਡ ਵਾਲੇ ਗੁਰੂ ਘਰ ਜਿਹੜਾ ਹੈਗਾ ਜਿਹਨੂੰ ਮੰਜੀ ਸਾਹਿਬ ਦਾ ਨਾਂ ਦਿੱਤਾ ਗਿਆ, ਲਗਭਗ ਸਾਰੇ ਗੁਰੂ ਘਰਾਂ ਦੇ ਨਾਂ ਸਾਡੇ ਕੀ ਆ ਸਿੱਖਾਂ ਦੇ ਜਿਹੜੇ ਕੀ ਆ ਮਸ਼ਹੂਰ ਗੁਰੂ ਘਰ ਹੈਗਾ ਉਹਨਾਂ ਦੇ ਨਾਂ ਦੇ ਉੱਤੇ ਹੀ ਰੱਖੇ ਹੋਏ ਆ। ਹੁਣ ਮੰਜੀ ਸਾਹਿਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੀ ਹੈ। ਤੇ ਪਹਿਲੀ ਗੱਲ ਤਾਂ ਬਾਹਰ ਬਾਬੇ ਨਾਨਕ ਦੀ ਤਸਵੀਰ ਲਿਖੀ ਆ, ਸਤਨਾਮ ਵਾਹਿਗੁਰੂ ਉੱਪਰ ਉੱਕਰਿਆ ਹੋਇਆ, ਠੀਕ ਹੈ। ਇਹ ਤਸਵੀਰ ਦੇ ਵੀ ਅਸੀਂ ਤਾਂ ਵਿਰੋਧੀ ਆ, ਪਰ ਕੀ ਅੰਦਰਲੇ ਪਾਸੇ ਕੀ ਦਿਖਾਈ ਦੇ ਰਿਹਾ, ਅੰਦਰ ਜੈ ਰਾਜੇ ਦੀ ਲਿਖਿਆ ਹੋਇਆ ਤੇ ਉੱਪਰ ਕੀ ਲਿਖਿਆ ਹੋਇਆ, ਤਖਤ ਹਜੂਰ ਸ੍ਰੀ ਨਵ ਕਮਲ ਰਾਜਾ ਸਾਹਿਬ ਪਿੰਡ ਗੋਸਲਾ। ਮਹਾਰਾਜ ਦੀ ਤਾਬਿਆ ਦੇ ਵਿੱਚ ਜਿਹੜੇ ਸਲੋਗਨ ਲਿਖ ਕੇ ਲੱਗੇ ਹੋਏ ਆ ਕੀ ਆ, ਜੈ ਰਾਜੇ ਦੀ, ਰਾਜਾ ਬਲੀ ਕਰਪਲੀ। ਇਸ ਤੋਂ ਇਲਾਵਾ ਪਿੰਡ ਝਿੰਗੜਾਂ ਦੇ ਵਿੱਚ ਕੀ ਆ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਬਣਿਆ ਹੋਇਆ, ਤੇ ਪਿੰਡ ਰਹਿਪਾ ਦੇ ਵਿੱਚ ਕਿਹੜਾ ਤਖਤ ਸ੍ਰੀ ਰਾਜਾ ਸਾਹਿਬ। ਭਾਈ ਤਖਤ ਅਸੀਂ ਤਾਂ ਕੀ ਆ ਆਪਣੇ ਪੰਜ ਹੀ ਸੁਣੇ ਆ, ਇਹ ਤਖਤ ਕਿੱਥੋਂ ਆ ਗਏ?
ਜਥੇਦਾਰ ਸਾਹਿਬ, ਹੈ ਜਵਾਬ ਕੋਈ ਤੁਹਾਡੇ ਕੋਲੇ? ਹੁਣ ਰਹਿਤ ਮਰਿਆਦਾ ਦੀ ਗੱਲਾਂ ਤੁਸੀਂ ਕੀ ਆ ਗਾਹਾਂ ਪੜਾਉਂਦੇ ਸੀ, ਪਹਿਲਾਂ ਆਪ ਤਾਂ ਪੜ੍ਹ ਲਓ। ਤੇ ਤੁਸੀਂ ਆਪ ਕਿਹਾ ਸੀ ਵੀ ਤਿੰਨ ਸੌ ਅਠਾਈ ਸਰੂਪਾਂ ਦੇ ਉੱਤੇ ਜਿਹੜਾ ਕੀ ਆ ਤੁਸੀਂ ਕਹਿੰਦੇ ਸੀਗੇ ਵੀ ਸਿਆਸਤ ਕਰੂਗਾ, ਤੇ ਹੁਣ ਸਿਆਸਤਕਾਰ ਕੌਣ ਰਿਹਾ? ਆ ਤੁਹਾਡੇ ਵਾਲੇ ਸਭ ਤੋਂ ਪਹਿਲਾਂ ਕੀ ਆ ਪਹੁੰਚੇ ਆ। ਐਸਜੀਪੀਸੀ ਦਾ ਪ੍ਰਧਾਨ ਤੇ ਬਾਦਲਾਂ ਦੇ ਕੀ ਆ ਸਭ ਤੋਂ ਵੱਡੇ ਕੜਛਾ ਹੋਣ ਦਾ ਜਿਹੜਾ ਮਾ ਕੇ ਨਿਭਾ ਰਹੇ ਆ ਰੋਲ, ਉਹ ਕੀ ਆ ਧਾਮੀ ਸਾਹਿਬ ਵੀ ਉੱਥੇ ਪਹੁੰਚਦੇ ਆ ਤੇ ਨਾਲ ਉਹਨਾਂ ਦੇ ਕੀ ਆ ਹੋਰ ਆਗੂ ਪਹੁੰਚਦੇ ਆ ਇਹਨਾਂ ਦੇ, ਤੇ ਜਾ ਕੇ ਉੱਥੇ ਜੋ ਸਟੇਟਮੈਂਟਾਂ ਦਿੰਦੇ ਆ, ਜੋ ਬਿਆਨਬਾਜ਼ੀ ਹੁੰਦੀ ਆ ਤੇ ਹੁਣ ਤੱਕ ਵੀ ਜਿਹੜੀ ਹੋ ਰਹੀ ਆ, ਉਸ ਤੋਂ ਬਿਨਾਂ ਮੈਂ ਤਾਂ ਕੀ ਆ ਬਾਕੀ ਆਪ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਕਹਿਣਾ, ਉਹ ਵੀ ਕਿਤੇ ਨਾ ਕਿਤੇ ਕੀ ਆ ਜਾ ਕੇ ਉੱਥੇ ਸਿਆਸਤਾਂ ਹੀ ਕਰੀ ਜਾਂਦੇ। ਇੱਕ ਤਾਂ ਕਹਿੰਦਾ ਮੈਂ ਅਸਤੀਫਾ ਦਿੰਦਾ ਜੀ, ਕਹਿੰਦਾ ਇਹਨਾਂ ਤੋਂ ਪਾਸੇ ਹਟਦਾ ਕਿਉਂਕਿ ਉਹਨੇ ਵੋਟਾਂ ਲੈਣੀਆਂ ਨੇ। ਦੂਜਾ ਸਾਡਾ ਮੰਤਰੀ ਕੀ ਹੈ ਚੀਮਾ ਸਾਹਿਬ ਵੀ ਉੱਥੇ ਜਾ ਕੇ ਕੀ ਆ ਉਹੀ ਭਾਸ਼ਾ ਬੋਲ ਰਹੇ ਆ, ਕਹਿੰਦੇ ਜੀ ਹਾਂਜੀ ਸਾਰਾ ਕੁਝ ਸਹੀ ਸਲਾਮਤ ਹੈਗਾ ਸਾਰਾ ਕੁਝ। ਯਾਰ ਤੁਸੀਂ ਕਹਿਣ ਵਾਲੇ ਕੌਣ ਹੁੰਦੇ ਹੋ ਵੀ ਸਹੀ ਆ ਸਾਰਾ ਕੁਝ? ਸਹੀ ਹਾਂਜੀ ਸਾਡੇ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉੱਥੇ ਜਾ ਕੇ ਕੀ ਆ ਦੇਣ ਵੀ ਹਾਂਜੀ ਸਾਰਾ ਕੁਝ ਸਹੀ ਹੈਗਾ। ਤੇ ਜਦੋਂ ਉਹਨਾਂ ਦਾ ਮਾ ਕੇ ਕੀ ਆ ਜ਼ਿੰਦਗੀ ਦੇ ਉੱਤੇ ਲਿਖਿਆ ਹੋਇਆ ਜਿਹੜਾ ਮਾ ਕੇ ਹੈਗਾ ਕਿਤਾਬ ਚ ਆ, ਉਹ ਕੀ ਆ ਨੂਰੀ ਕਿਰਨਾਂ, ਜਿਹਨੂੰ ਆਪਾਂ ਡਿਟੇਲ ਦੇ ਵਿੱਚ ਜਦੋਂ ਪੜ੍ਹਦੇ ਆ ਉਹ 'ਚ ਰਾਜਾ ਸਾਹਿਬ ਦੇ ਸਾਰੇ ਕੌਤਕ ਲਿਖੇ ਹੋਏ ਵੀ ਕੀ ਕੀ ਕੌਤਕ ਉਹਨਾਂ ਨੇ ਕੀਤੇ ਆ। ਤੇ ਉਹੀ ਕੌਤਕ ਜਿਹੜੇ ਕੀ ਆ ਮੈਂ ਕਹਿੰਦਾ ਜਦੋਂ ਸਿਮਿਲੈਰਿਟੀ ਅਸੀਂ ਦੇਖਦੇ ਆ ਨਾ, ਜਿਨ੍ਹਾਂ ਨੇ ਗੁਰੂਆਂ ਦਾ ਇਤਿਹਾਸ ਪੜ੍ਹਿਆ, ਉਹਦੇ ਨਾਲ ਕਈ ਥਾਵਾਂ ਤੇ ਕੀ ਆ ਉਹਨਾਂ ਦੇ ਕੌਤਕ ਕੀ ਆ ਮੇਲ ਖਾਂਦੇ ਤੁਹਾਨੂੰ ਦਿਖਾਈ ਦੇਣਗੇ। ਆਪਾਂ ਮੰਨ ਲੈਂਦੇ ਆ ਕਿ ਆ ਰਾਜਾ ਕਿ ਨਵ ਕਮਲ ਜਿਹੜੇ ਹੈਗੇ ਆ, ਜਿਨ੍ਹਾਂ ਦੀ ਕੀ ਆ ਪੂਜਾ ਉੱਥੇ ਸਥਾਨ ਬਣਿਆ ਹੋਇਆ, ਮੈਂ ਕਹਿੰਦਾ ਜਮ ਜਮ ਪੂਜਾ ਕਰਨ ਜਰਾ ਆਸਥਾ ਕਿਸੇ ਥਾਂ ਤੇ ਵੀ ਬੰਦੇ ਰੱਖਣ, ਉਹਦੇ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਤਾਂ ਨਾ ਖਰਾਬ ਕੀਤੀ ਜਾਵੇ। ਹੁਣ ਉੱਥੇ ਕੀ ਆ ਦੱਸਿਆ ਕੀ ਜਾ ਰਿਹਾ, ਕਹਿੰਦੇ ਜੀ ਇੱਕ ਲਾਈਨ ਦੇ ਵਿੱਚ ਕੀ ਆ ਮਹਾਰਾਜ ਪ੍ਰਕਾਸ਼ ਕੀਤੇ ਹੋਏ ਆ, ਕਹਿੰਦੇ ਜੀ ਚਾਲੀ ਬਿਆਲੀ ਕੀ ਆ ਉੱਥੇ ਅਖੰਡ ਪਾਠ ਸਾਹਿਬ ਲਗਾਤਾਰ ਕਹਿੰਦੇ ਕੀ ਆ ਚੱਲ ਰਹੇ ਆ। ਮੈਂ ਕਹਿੰਦਾ ਮਰਿਆਦਾ ਦੇ ਵਿੱਚ ਤੁਹਾਡੇ ਲਿਖਿਆ ਹੋਇਆ ਵੀ ਹਾਂਜੀ ਇੱਕ ਥਾਂ ਦੇ ਉੱਤੇ ਲਗਾਤਾਰ ਕੀ ਹੈ ਇਸ ਤਰ੍ਹਾਂ ਮੈਂ ਕਿ ਮਹਾਰਾਜ ਪ੍ਰਕਾਸ਼ ਕਰਕੇ ਪਾਠ ਹੋ ਸਕਦਾ। ਚਾਹੀਦਾ ਤਾਂ ਇਹ ਆ ਕਿ ਮੈਂ ਕਹਿੰਦਾ ਵੀ ਪਾਠ ਇੱਕ ਥਾਂ ਤੇ ਕੀ ਹੈ ਪ੍ਰਕਾਸ਼ ਹੋਵੇ, ਇੱਕ ਥਾਂ ਤੇ ਪਾਠ ਕੀਤਾ ਜਾਵੇ, ਸੰਗਤਾਂ ਬੈਠ ਕੇ ਸੁਣਨ। ਇਹਦੇ ਸਾਰੇ ਕੀ ਆ ਬੈਠੇ ਪਾਠ ਪ੍ਰਕਾਸ਼ ਕੀਤੇ ਆ, ਪਾਠ ਪੜ੍ਹ ਰਹੇ ਆ, ਬੈਠਣ ਮੂਹਰੇ ਸੰਗਤ ਕੋਈ ਵੀ ਨਹੀਂ। ਇਹ ਤੁਸੀਂ ਦਰਬਾਰ ਸਾਹਿਬ ਦੇ ਵਿੱਚ ਤੁਸੀਂ ਦੇਖ ਵੀ ਲਿਓ ਜਿਹੜੇ ਦਰਬਾਰ ਸਾਹਿਬ ਦਿਖਾਏ ਜਾ ਰਹੇ ਆ ਜਿਹਦੇ ਵਿੱਚ ਮੂਹਰੇ ਸੰਗਤ ਹੀ ਹੈ ਨਹੀਂ। ਜਥੇਦਾਰ ਸਾਹਿਬ ਇਹ ਮਰਿਆਦਾ ਸਹੀ ਆ? ਜਵਾਬ ਜ਼ਰੂਰ ਦੇ ਦਿਓ। ਹੁਣ ਤੁਸੀਂ ਮਰਿਆਦਾ ਗਾਹਾਂ ਪੜਾਉਣ ਲੱਗੇ ਸੀ। ਹੁਣ ਪਿੰਡ ਸੁਜੋ ਦੇ ਵਿੱਚ ਕੀ ਆ ਬੰਗਲਾ ਸਾਹਿਬ ਕੀ ਆ ਗੁਰੂ ਘਰ ਬਣਿਆ ਹੋਇਆ, ਜਿੱਥੇ ਕੀ ਆ ਜੈ ਰਾਜੇ ਦੀ ਲਿਖਿਆ ਹੋਇਆ। ਗੁਰੂ ਘਰਾਂ ਦੇ ਵਿੱਚ ਸਾਡੇ ਗੁਰੂ ਤੋਂ ਬਿਨਾਂ ਕਿਸੇ ਦੀ ਉਸਤਤ ਦੇ ਵਿੱਚ ਜੇ ਤੁਸੀਂ ਮੰਨ ਕੇ ਕਿ ਇਹ ਚੀਜ਼ਾਂ ਕੀ ਉਕਰੋਗੇ ਤਾਂ ਉਹਨਾਂ ਚੀਜ਼ਾਂ ਦੇ ਵਿੱਚ ਲੋਕਾਂ ਦੇ ਵਿੱਚ ਨਾਰਾਜ਼ਗੀ ਪਾਈ ਜਾਊਗੀ। ਇਹਨਾਂ ਦਾ ਧਾਰਮਿਕ ਗ੍ਰੰਥ ਜਿਹੜਾ ਕਹਿੰਦੇ ਆ ਰਾਜਾ ਨਵ ਕਮਲ ਜੀ ਨੇ ਲਿਖਿਆ ਵਾ, ਉਹ ਕਿਹੜਾ ਗਾ ਭਗਵਾਨ ਬਿਲਾਸ, ਕਿਉਂਕਿ ਉਹਨਾਂ ਦਾ ਬਚਪਨ ਦਾ ਨਾਂ ਕੀ ਆ ਭਗਵਾਨ ਦਾਸ ਰੱਖਿਆ ਗਿਆ ਸੀ। ਤੇ ਫਿਰ ਅੱਗੇ ਦੱਸਿਆ ਗਿਆ ਕਿ ਕਿਵੇਂ ਉਹ ਕੀ ਤਪੱਸਿਆ ਕਰ ਰਹੇ ਸੀ ਤੇ ਨਾਲ ਦੇ ਜਿਹੜੇ ਸੰਗੀ ਸਾਥੀ ਸੀਗੇ ਉਹ ਉਹਨਾਂ ਨੂੰ ਕੀ ਆ ਕਹਿੰਦੇ ਆ ਭੁੱਖ ਲੱਗੀ ਹੁੰਦੀ ਆ, ਤੇ ਫਿਰ ਕਹਿੰਦੇ ਛੱਪੜ ਦੇ ਵਿੱਚੋਂ ਜੇ ਕੀ ਆ ਛੱਪੜ ਦੇ ਗਾਰੇ ਤੋਂ ਕੜਾਹ ਪ੍ਰਸ਼ਾਦ ਬਣਾ ਦਿੰਦੇ ਆ ਉਹ। ਜੇ ਤੁਹਾਨੂੰ ਸਾਰਿਆਂ ਨੂੰ ਮੈਂ ਕਹਿੰਦਾ ਵੀ ਇੱਥੇ ਮੌਜੂਦਾ ਸਰਕਾਰ ਹੋ ਗਈ, ਆਉਂਦੇ ਕੀ ਆ ਸਾਡੇ ਲੰਬੜਦਾਰ ਜਿਹੜੇ ਬਣੇ ਫਿਰਦੇ ਆ, ਬਾਦਲ ਕਾ ਲਾਣਾ ਹੋ ਗਿਆ, ਬਾਦਲਾਂ ਦੇ ਚਮਚੇ ਹੋ ਗਏ, ਜੇ ਉਹ ਤੁਹਾਨੂੰ ਦਰੁਸਤ ਲੱਗਦੀ ਆ ਇਸ ਮੁੱਦੇ ਦੇ ਉੱਤੇ ਤਾਂ ਫਿਰ ਸ਼ਾਂਤ ਰਹੋ, ਬੋਲਣ ਦੀ ਲੋੜ ਨਹੀਂ। ਮੈਂ ਕਹਿੰਦਾ ਮੀਡੀਆ ਵੀ ਚੁੱਪ ਆ ਕਿਤੇ ਨਾ ਕਿਤੇ ਮੋਸਟਲੀ ਜ਼ਿਆਦਾਤਰ ਯਾਰ, ਤੇ ਸਾਰੇ ਡਰਦੇ ਜਦੋਂ ਸਰਕਾਰਾਂ ਡਰਦੀਆਂ ਡੇਰੇਦਾਰਾਂ ਤੋਂ।
ਤਾਂ ਆਮ ਬੰਦੇ ਦੀ ਸਾਡੀ ਕੀ ਆ, ਕੀ ਔਕਾਤ ਆ ਯਾਰ। ਕਹਿਣਾ ਵੀ ਅਸੀਂ ਕੋਈ ਅਪਮਾਨ ਖਾਤਰ ਨਹੀਂ ਕਹਿੰਦੇ, ਜਿਹਦਾ ਗੁਰੂ ਮਾ ਕੇ ਹੈਗਾ, ਜਿਹੜਾ ਨੂੰ ਮੰਨਦਾ ਉਹਨਾਂ ਨੂੰ ਮੁਬਾਰਕ ਹੈ ਯਾਰ, ਉਹ ਕੀ ਆ, ਹੋ ਸਕਦਾ ਕਰਾਮਾਤੀ ਹੁਣ ਉਹਨਾਂ ਦੇ ਮਾ ਕੇ ਜਿਹੜੇ ਮੰਨਣ ਦੇ ਆ, ਪਰ ਸਾਡਾ ਗੁਰੂ ਸਾਨੂੰ ਜਿਹੜੀ ਸਿੱਖਿਆ ਦਿੰਦਾ ਉਹਦੇ ਮੁਤਾਬਕ ਦੇ ਮਾ ਕੇ ਸਾਨੂੰ ਉਹਨਾਂ ਚੀਜ਼ਾਂ ਦੇ ਵਿੱਚ ਆਸਥਾ ਰੱਖਣੀ ਕੀ ਆ ਵਰਜਿਤ ਕੀਤੀ ਗਈ ਆ। ਇਹ ਸਾਡੀ ਸਿੱਖ ਰਹਿਤ ਮਰਿਆਦਾ 'ਚ ਲਿਖਿਆ ਹੋਇਆ ਤੇ ਮਰਿਆਦਾ ਮੈਂ ਕਹਿੰਦਾ ਵੀ ਸਾਡੇ ਅਕਾਲ ਦੇ ਜਥੇਦਾਰ ਨੂੰ ਬੇਨਤੀ ਕਰਦੇ ਆ ਉਹ ਪੜ੍ਹ ਵੀ ਲੈਣ ਤੇ ਸਾਨੂੰ ਦੱਸ ਵੀ ਦੇਣ ਵੀ ਗਲਤ ਕੌਣ ਆ ਤੇ ਸਹੀ ਕੌਣ ਆ। ਅੱਜ ਤੁਹਾਡੇ ਤੋਂ ਕੀ ਆ, ਮੈਂ ਕਹਿੰਦਾ ਸਾਰੇ ਲੋਕ ਇਹ ਜਵਾਬ ਮੰਗਦੇ ਆ ਤੇ ਸਾਰੇ ਲੋਕ ਚਾਹੁੰਦੇ ਆ ਕਿ ਤੁਸੀਂ ਇਸ ਗੱਲ ਦੇ ਉੱਤੇ ਕੀ ਆ, ਮੈਂ ਕਹਿੰਦਾ ਸਪਸ਼ਟ ਕਰ ਦਿਓ, ਤੁਸੀਂ ਸਾਫ਼ ਕਹਿ ਦਿਓ ਵੀ ਹਾਂਜੀ ਉੱਥੇ ਮਰਿਆਦਾ ਸਹੀ ਹੈਗੀ ਆ। ਜੀਪੀਸੀ ਧਾਮੀ ਸਾਹਿਬ ਨੂੰ ਵੀ ਕਹਿ ਦਿਓ ਫਿਰ ਮਰਿਆਦਾ ਦੇ ਵਿੱਚ ਕੀ ਆ ਬਦਲਾਅ ਕਰ ਦੇਣ, ਤੇ ਫਿਰ ਭਗਵੰਤ ਮਾਨ ਨੂੰ ਵੀ ਨਵੀਂ ਕਾਪੀ ਮਰਿਆਦਾ ਦੀ ਦੇ ਆਉਣ, ਤੇ ਮਰਿਆਦਾ ਫਿਰ ਗੁਰਮਤਿ ਮੁਤਾਬਕ ਨਹੀਂ ਬਾਦਲਾਂ ਦੇ ਮੁਤਾਬਕ ਘੜਨੀ ਪੈਣੀ ਆ। ਇਹ ਹੁਣ ਤੁਸੀਂ ਵਿਚਾਰ।